Rozana Spokesman ਦੇ ਖਾਸ ਪ੍ਰੋਗਰਾਮ ਲੋਕਾਂ ਦਾ ਸਪੋਕਸਮੈਨ 'ਚ ਅੱਜ ਗੱਲ ਚੋਣਾਂ ਬਾਬਤ ਕਰਨੀ ਹੈ, ਖਾਸ ਕਰਕੇ ਵਿਦਿਆਰਥੀ ਚੋਣਾਂ ਦੀ। ਵਿਦਿਆਰਥੀ ਚੋਣਾਂ ਦਾ ਸਿਆਸਤ ਦੇ ਅੰਦਰ ਕੀ ਮਹੱਤਵ ਹੈ, ਕੀ ਵਿਦਿਆਰਥੀ ਇਹਨਾਂ ਚੋਣਾਂ ਦੇ ਨਾਲ ਹੀ ਸਿਆਸਤ ਦੀ ਪੌੜੀ ਚੜ੍ਹਦੇ ਹੈ? ਔਰ ਇਸ ਵੇਲੇ ਪੰਜਾਬ ਦੀ ਕਿਸੇ ਹੋਰ ਯੂਨੀਵਰਸਿਟੀ ਦੇ ਵਿੱਚ ਚੋਣ ਤਾਂ ਨਹੀਂ ਹੁੰਦੀ, ਪਰ ਮਾਤਰ ਚੰਡੀਗੜ੍ਹ 'ਚ ਪੈਂਦੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੋਣਾਂ ਹੁੰਦੀਆਂ ਨੇ ਔਰ ਇਹਨਾਂ ਚੋਣਾਂ 'ਚੋਂ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਮੰਤਰੀ, ਪਾਰਟੀਆਂ ਦੇ ਪ੍ਰਧਾਨ ਤੀਕਰ ਬਣੇ ਆ। ਪਰ ਕੀ ਬਾਕੀ ਯੂਨੀਵਰਸਿਟੀਜ਼ ਦੇ ਵਿੱਚ ਵੀ ਫਾਰਮੂਲਾ ਅਪਲਾਈ ਹੋਣਾ ਚਾਹੀਦਾ ਹੈ? ਚੋਣਾਂ ਨਾ ਹੋਣ ਦੀ ਵਜ੍ਹਾ ਕੀ ਹੈ? ਕੀ ਚੋਣਾਂ ਜੰਗ ਦਾ ਮੈਦਾਨ ਬਣ ਕੇ ਰਹਿ ਜਾਂਦੀਆਂ ਨੇ ਜਾਂ ਚੋਣਾਂ ਇੱਕ ਉਹ ਐਕਸਰਸਾਈਜ਼ ਨੇ, ਵਿਦਿਆਰਥੀ ਚੋਣਾਂ, ਜਿਹੜੀ ਕਿ ਉਹਨਾਂ ਨੂੰ ਪੋਲੀਟੀਕਲੀ ਮਜ਼ਬੂਤ ਕਰਦੀਆਂ ਨੇ? ਪਹਿਲਾਂ ਇੱਕ ਰਿਪੋਰਟ ਦੇ ਉੱਤੇ ਨਜ਼ਰ ਮਾਰਦੇ ਹਾਂ, ਫਿਰ ਅੱਜ ਗੱਲਬਾਤ ਕਰਾਂਗੇ।
1977 ਤੋਂ ਪੰਜਾਬ ਯੂਨੀਵਰਸਿਟੀ ਕੈਂਪਸ ਵਿਦਿਆਰਥੀ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਨੇ। ਕਾਨੂੰਨੀ ਤੌਰ ਤੇ ਪੰਜਾਬ ਯੂਨੀਵਰਸਿਟੀ 'ਚ ਪੜ੍ਹਦੇ 15,000 ਤੋਂ ਵੱਧ ਵਿਦਿਆਰਥੀ ਆਪਣੀ ਕੌਂਸਲ ਚੁਣਦੇ ਨੇ। ਆਮ ਚੋਣਾਂ ਵਾਂਗ ਨਾਮਜ਼ਦਗੀ ਤੋਂ ਲੈ ਕੇ ਨਤੀਜਿਆਂ ਤੱਕ ਦੀ ਪ੍ਰਕਿਰਿਆ ਹੁੰਦੀ ਹੈ। ਸਿਰਫ ਯੂਨੀਵਰਸਿਟੀ ਨਹੀਂ, ਯੂਨੀਵਰਸਿਟੀ ਅਧੀਨ ਆਉਂਦੇ ਚੰਡੀਗੜ੍ਹ ਦੇ 11 ਕਾਲਜਾਂ 'ਚ ਵੀ ਵਿਦਿਆਰਥੀ ਕੌਂਸਲ ਚੋਣਾਂ ਹੁੰਦੀਆਂ ਨੇ ਤੇ ਇਹਨਾਂ ਹੀ ਚੋਣਾਂ ਤੇ ਸਿਆਸੀ ਮਾਹੌਲ 'ਚੋਂ ਕਈ ਅਜਿਹੇ ਲੀਡਰ ਵੀ ਨਿਕਲੇ ਨੇ ਜਿਨ੍ਹਾਂ ਨੇ ਨਾ ਸਿਰਫ ਪੰਜਾਬ ਬਲਕਿ ਦੇਸ਼ ਦੀ ਸਿਆਸਤ 'ਚ ਵੀ ਨਾਮਣਾ ਖੱਟਿਆ ਹੈ। 20 ਤੋਂ ਵੱਧ ਅਜਿਹੇ ਨਾਮ ਨੇ ਜਿਨ੍ਹਾਂ ਨੇ ਦੇਸ਼ ਦੀ ਸਿਆਸਤ 'ਚ ਆਪਣੀ ਕਿਸਮਤ ਅਜਮਾਈ ਤੇ ਕਾਮਯਾਬ ਵੀ ਹੋਏ। ਸਭ ਤੋਂ ਪਹਿਲਾਂ ਜ਼ਿਕਰ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀਆਂ ਦੇ ਨਾਵਾਂ ਦਾ ਕਰਾਂਗੇ। ਇੰਦਰ ਕੁਮਾਰ ਗੁਜਰਾਲ, ਜੋ ਕਿ ਭਾਰਤ ਦੇ 12ਵੇਂ ਪ੍ਰਧਾਨ ਮੰਤਰੀ ਰਹੇ, ਪੰਜਾਬ ਯੂਨੀਵਰਸਿਟੀ ਅਧੀਨ ਕਾਲਜ ਤੋਂ ਪੜ੍ਹਾਈ ਕੀਤੀ, ਲਾਹੌਰ ਦੇ DAV college ਤੋਂ ਪੜ੍ਹਾਈ ਕੀਤੀ, All India Student Federation of India ਦੇ ਮੈਂਬਰ ਵੀ ਰਹੇ, ਆਜ਼ਾਦੀ ਦੀ ਲੜਾਈ 'ਚ ਹਿੱਸੇਦਾਰ ਰਹੇ, CPI ਯਾਨੀ ਕਿ ਕਮਿਊਨਿਸਟ ਪਾਰਟੀ ਆਫ ਇੰਡੀਆ ਨਾਲ ਜੁੜੇ ਰਹੇ, 1964 'ਚ ਕਾਂਗਰਸ 'ਚ ਸ਼ਾਮਲ ਹੋਏ ਤੇ ਰਾਜ ਸਭਾ ਮੈਂਬਰ ਬਣੇ, 1997 'ਚ ਭਾਰਤ ਦੇ ਪ੍ਰਧਾਨ ਮੰਤਰੀ ਬਣੇ। ਦੂਜਾ ਨਾਮ ਡਾਕਟਰ ਮਨਮੋਹਨ ਸਿੰਘ ਦਾ ਹੈ, ਜੋ ਕਿ ਭਾਰਤ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਵਜੋਂ ਜਿਨ੍ਹਾਂ ਨੇ ਸੇਵਾ ਨਿਭਾਈ ਹੈ। 2004 ਤੋਂ 2014 ਤੱਕ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਨੇ। ਮੁੱਢਲੀ ਪੜ੍ਹਾਈ ਪਾਕਿਸਤਾਨ ਦੇ ਗਾਹ ਤੋਂ ਕੀਤੀ, ਫਿਰ ਹੁਸ਼ਿਆਰਪੁਰ 'ਚ ਪੰਜਾਬ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ। 1952 'ਚ ਗ੍ਰੈਜੂਏਸ਼ਨ ਤੇ 1954 'ਚ ਮਾਸਟਰਸ ਕੀਤੀ। 1957 'ਚ ਕੈਂਬਰਿਜ ਯੂਨੀਵਰਸਿਟੀ ਤੋਂ ਅਰਥ ਸ਼ਾਸਤਰ ਦੀ ਪੜ੍ਹਾਈ ਕੀਤੀ। ਤੀਸਰਾ ਨਾਮ ਪੰਜਾਬ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਦਾ ਹੈ, ਜਿਨ੍ਹਾਂ ਵਿਦਿਆਰਥੀ ਸਿਆਸਤ ਤੋਂ ਹੀ ਸਿਆਸੀ ਸਫ਼ਰ ਦੀ ਸ਼ੁਰੂਆਤ ਕੀਤੀ ਸੀ। DAV college Chandigarh ਤੋਂ ਪੜ੍ਹਾਈ ਕੀਤੀ। 1980 'ਚ ਯੂਥ ਕਾਂਗਰਸ ਦੇ ਉਪ ਪ੍ਰਧਾਨ ਰਹੇ। 1982 'ਚ ਯੂਥ ਕਾਂਗਰਸ ਦੇ ਪ੍ਰਧਾਨ ਰਹੇ। 1992, 2002 ਤੇ 2007 'ਚ ਕਾਹਨੂੰਵਾਨ ਤੋਂ ਵਿਧਾਇਕ ਬਣੇ। 1994 ਤੋਂ ਲੈ ਕੇ 2007 ਤੱਕ ਕਾਂਗਰਸ ਸਰਕਾਰਾਂ ਦੌਰਾਨ ਮੰਤਰੀ ਰਹੇ। 2009 'ਚ ਵਿਨੋਦ ਖੰਨਾ ਨੂੰ ਹਰਾ ਕੇ ਗੁਰਦਾਸਪੁਰ ਤੋਂ MP ਚੁਣੇ ਗਏ। 2022 'ਚ ਕਾਦੀਆਂ ਹਲਕੇ ਤੋਂ ਵਿਧਾਇਕ ਚੁਣੇ ਗਏ।
ਤੀਸਰਾ ਨਾਮ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੈ, ਜਿਨ੍ਹਾਂ ਨੇ ਪੰਜਾਬ ਯੂਨੀਵਰਸਿਟੀ ਤੋਂ ਕਾਨੂੰਨ ਦੀ ਪੜ੍ਹਾਈ ਕੀਤੀ ਹੈ। ਪੰਜਾਬ ਯੂਨੀਵਰਸਿਟੀ ਤੋਂ PhD ਵੀ ਕੀਤੀ ਹੈ। ਇੰਡੀਅਨ ਨੈਸ਼ਨਲ ਕਾਂਗਰਸ ਦੇ ਵਿਸ਼ੇ ਤੇ PhD ਕੀਤੀ। ਫਿਲਹਾਲ ਜਲੰਧਰ ਲੋਕ ਸਭਾ ਤੋਂ ਸਾਂਸਦ ਹਨ। ਕੈਪਟਨ ਸਰਕਾਰ ਦੌਰਾਨ ਮੰਤਰੀ ਵੀ ਰਹਿ ਚੁੱਕੇ ਨੇ। ਪਵਨ ਕੁਮਾਰ ਬੰਸਲ ਵੀ ਪੰਜਾਬ ਯੂਨੀਵਰਸਿਟੀ ਤੋਂ ਹੀ ਨਿਕਲੇ ਹੋਏ ਵੱਡੇ ਤੇ ਉੱਘੇ ਸਿਆਸਤਦਾਨ ਨੇ। 2009 ਤੋਂ 2014 ਤੱਕ ਚੰਡੀਗੜ੍ਹ ਤੋਂ ਸਾਂਸਦ ਰਹੇ ਨੇ। ਕਾਂਗਰਸ ਦੇ ਸੀਨੀਅਰ ਆਗੂ ਨੇ। ਪਵਨ ਕੁਮਾਰ ਦਾ ਸੁਨਾਮ 'ਚ ਜਨਮ ਹੋਇਆ। ਚੰਡੀਗੜ੍ਹ ਤੋਂ ਉਚੇਰੀ ਸਿੱਖਿਆ ਲਈ। ਸੈਕਟਰ 11 ਦੇ ਸਰਕਾਰੀ ਕਾਲਜ ਤੋਂ BSc ਦੀ ਡਿਗਰੀ ਲਈ। ਪੰਜਾਬ ਯੂਨੀਵਰਸਿਟੀ ਤੋਂ ਕਾਨੂੰਨ ਦੀ ਪੜ੍ਹਾਈ ਕੀਤੀ। ਦਲਵੀਰ ਸਿੰਘ ਗੋਲਡੀ, ਜੋ ਕਿ ਧੂਰੀ ਤੋਂ ਵਿਧਾਇਕ ਰਹਿ ਚੁੱਕੇ ਨੇ, ਉਹ ਵੀ ਵਿਦਿਆਰਥੀ ਸਿਆਸਤ ਤੋਂ ਹੀ ਸ਼ੁਰੂਆਤ ਕਰ ਚੁੱਕੇ ਨੇ। SD college Chandigarh ਤੋਂ ਗ੍ਰੈਜੂਏਸ਼ਨ ਕੀਤੀ। ਸੋਪੂ ਤੋਂ ਕਾਲਜ ਦੀ ਚੋਣ ਲੜੀ। ਦਲਵੀਰ ਗੋਲਡੀ ਨੇ ਪੰਜਾਬ ਯੂਨੀਵਰਸਿਟੀ ਤੋਂ ਮਾਸਟਰਸ ਕੀਤੀ। 2003-2004 ਚ ਪੰਜਾਬ ਯੂਨੀਵਰਸਿਟੀ ਚੋਣਾਂ ਦੌਰਾਨ ਪ੍ਰਧਾਨ ਵੀ ਚੁਣੇ ਗਏ ਸੀ। ਮਲਵਿੰਦਰ ਸਿੰਘ ਕੰਗ, ਜੋ ਕਿ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਸਾਂਸਦ ਹਨ, ਪੰਜਾਬ ਯੂਨੀਵਰਸਿਟੀ ਤੋਂ ਮਾਸਟਰਸ ਦੀ ਪੜ੍ਹਾਈ ਕੀਤੀ ਹੈ। 2002 ਚ ਇਤਿਹਾਸ ਦੀ ਪੜ੍ਹਾਈ ਕੀਤੀ। ਫਿਰ ਪੰਜਾਬ ਯੂਨੀਵਰਸਿਟੀ ਤੋਂ ਹੀ ਕਾਨੂੰਨ ਦੀ ਪੜ੍ਹਾਈ ਕੀਤੀ। ਯੂਨੀਵਰਸਿਟੀ 'ਚ ਪੁਸੂ ਦੇ ਪ੍ਰਧਾਨ ਵੀ ਰਹੇ। ਸ਼ਮਸ਼ੇਰ ਸਿੰਘ ਦੁੱਲੋ ਸਾਬਕਾ ਰਾਜ ਸਭਾ ਸਾਂਸਦ ਹਨ। ਖੰਨਾ ਤੋਂ ਦੋ ਵਾਰ ਵਿਧਾਇਕ ਤੇ ਮੰਤਰੀ ਵੀ ਰਹਿ ਚੁੱਕੇ ਹਨ। ਪੰਜਾਬ ਯੂਨੀਵਰਸਿਟੀ ਤੋਂ ਕਾਨੂੰਨ ਦੀ ਪੜ੍ਹਾਈ ਕੀਤੀ ਹੈ। ਸੁਖਪਾਲ ਸਿੰਘ ਖਹਿਰਾ ਦਾ ਨਾਮ ਵੀ ਇਸੇ ਸੂਚੀ 'ਚ ਸ਼ਾਮਲ ਹੈ, ਜੋ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਰਹਿ ਚੁੱਕੇ ਨੇ। 1997 ਤੋਂ ਕਾਂਗਰਸ ਪਾਰਟੀ ਜ਼ਰੀਏ ਸਿਆਸੀ ਸਫ਼ਰ ਦੀ ਸ਼ੁਰੂਆਤ ਕੀਤੀ। ਫਿਰ ਆਪ 'ਚ ਸ਼ਾਮਲ ਹੋ ਕੇ ਵਿਰੋਧੀ ਧਿਰ ਦੇ ਆਗੂ ਰਹੇ। 2021 'ਚ ਕਾਂਗਰਸ 'ਚ ਫਿਰ ਤੋਂ ਆਏ ਤੇ ਭੁਲੱਥ ਹਲਕੇ ਤੋਂ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਵੀ ਇਸੇ ਸੂਚੀ ਦੇ ਵਿੱਚ ਸ਼ਾਮਲ ਨੇ। ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਰਹਿ ਚੁੱਕੇ ਨੇ। ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ MP ਰਹਿ ਚੁੱਕੇ ਨੇ। ਜਲਾਲਾਬਾਦ ਹਲਕੇ ਤੋਂ ਵਿਧਾਇਕ ਰਹਿ ਚੁੱਕੇ ਨੇ। ਪੰਜਾਬ ਯੂਨੀਵਰਸਿਟੀ ਤੋਂ ਜਿਨ੍ਹਾਂ ਨੇ ਮਾਸਟਰਸ ਦੀ ਪੜ੍ਹਾਈ ਕੀਤੀ ਹੈ। 1980 ਤੋਂ 1984 ਦੇ ਦੌਰਾਨ ਅਰਥ ਸ਼ਾਸਤਰ ਦੀ ਪੜ੍ਹਾਈ ਕੀਤੀ। ਵਿੱਕੀ ਮਿੱਡੂਖੇੜਾ ਦਾ ਨਾਮ ਚਰਚਾ 'ਚ ਰਿਹਾ ਹੈ, ਜਿਨ੍ਹਾਂ ਦਾ ਪੂਰਾ ਨਾਮ ਵਿਕਰਮਜੀਤ ਸਿੰਘ ਸੀ, ਜੋ ਕਿ ਯੂਥ ਅਕਾਲੀ ਦਲ ਦੇ ਆਗੂ ਸਨ। 2021 'ਚ ਵਿੱਕੀ ਮਿੱਡੂਖੇੜਾ ਦਾ ਕਤਲ ਹੋ ਗਿਆ ਸੀ, ਜਿਨ੍ਹਾਂ ਨੇ ਪੰਜਾਬ ਯੂਨੀਵਰਸਿਟੀ ਅਧੀਨ DAV college ਤੋਂ ਪੜ੍ਹਾਈ ਕੀਤੀ ਸੀ। ਸੋਪੂ ਦਾ ਪ੍ਰਧਾਨ ਵੀ ਰਹਿ ਚੁੱਕਿਆ ਸੀ। ਬਾਅਦ 'ਚ ਮਿੱਡੂਖੇੜਾ ਨੇ ਸੋਈ ਜੁਆਇਨ ਕੀਤੀ ਸੀ। ਸੋਈ ਚੰਡੀਗੜ੍ਹ ਦਾ ਪ੍ਰਧਾਨ ਵੀ ਰਹਿ ਚੁੱਕਿਆ ਸੀ। ਇਹਨਾਂ ਸਾਰੇ ਨਾਵਾਂ ਤੋਂ ਇਲਾਵਾ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੇ ਹੋਰ ਵੀ ਉੱਘੇ ਸਿਆਸਤਦਾਨ ਨੇ, ਜਿਨ੍ਹਾਂ ਦੇ ਨਾਮ ਨੇ ਸੁਸ਼ਮਾ ਸਵਰਾਜ, ਕਿਰਨ ਖੇਰ, ਭੁਪਿੰਦਰ ਸਿੰਘ ਹੁੱਡਾ, ਅਨਿਲ ਵਿਜ ਤੇ ਸੰਜੇ ਟੰਡਨ। ਇਹ ਸਾਰੇ ਉੱਘੇ ਸਿਆਸਤਦਾਨ ਨੇ ਜੋ ਪੰਜਾਬ ਯੂਨੀਵਰਸਿਟੀ ਤੋਂ ਨਿਕਲੇ ਨੇ।
1970 ਤੋਂ ਪੰਜਾਬ ਯੂਨੀਵਰਸਿਟੀ 'ਚ PUSU, Punjab University Student Union, SOPU, Student Organisation of Punjab, ABVP, Akhil Bharatiya Vidyarthi Parishad ਜੋ ਕਿ ਭਾਜਪਾ ਦਾ ਵਿਦਿਆਰਥੀ ਵਿੰਗ ਹੈ, NSUI, National Student Union of India ਜੋ ਕਿ ਕਾਂਗਰਸ ਦਾ ਵਿਦਿਆਰਥੀ ਵਿੰਗ ਹੈ ਤੇ ਸੋਈ, ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਜੋ ਕਿ ਅਕਾਲੀ ਦਲ ਦਾ ਵਿਦਿਆਰਥੀ ਵਿੰਗ ਹੈ, ਇਹ ਚੋਣਾਂ ਲੜ ਰਹੇ ਨੇ। CYSS ਵੀ ਪਿਛਲੇ ਕੁਝ ਸਾਲਾਂ ਤੋਂ ਵਿਦਿਆਰਥੀ ਚੋਣਾਂ ਦੇ ਵਿੱਚ ਸਰਗਰਮ ਹੈ। CYSS Aam Aadmi party ਦਾ ਵਿਦਿਆਰਥੀ ਵਿੰਗ ਹੈ। ਖੈਰ, ਇਹਨਾਂ ਤੋਂ ਇਲਾਵਾ ਕਈ ਪਾਰਟੀਆਂ ਵਿਦਿਆਰਥੀ ਚੋਣਾਂ 'ਚ ਨਿੱਤਰਦੀਆਂ ਨੇ। 1977 ਤੋਂ ਲੈ ਕੇ ਹੁਣ ਤੱਕ ਵਿਦਿਆਰਥੀ ਚੋਣਾਂ ਦਾ ਸਰੂਪ ਕਾਫੀ ਬਦਲਿਆ ਹੈ। ਕਈ ਨਵੀਆਂ ਪਾਰਟੀਆਂ ਜਿਵੇਂ ਕਿ ਹਿਮਸੂ ਤੇ USO ਯਾਨੀ ਕਿ ਯੂਨੀਵਰਸਿਟੀ ਸਟੂਡੈਂਟ ਆਰਗੇਨਾਈਜੇਸ਼ਨ ਵੀ ਇਹਨਾਂ ਚੋਣਾਂ ਦਾ ਹਿੱਸਾ ਬਣਦੀਆਂ ਨੇ। USO ਵਰਗੀਆਂ ਕਈ ਪਾਰਟੀਆਂ ਹੁਣ ਵਿਦਿਆਰਥੀ ਸਮੂਹਾਂ ਵੱਲੋਂ ਚਲਾਈਆਂ ਜਾ ਰਹੀਆਂ ਨੇ, ਜੋ ਕਿ ਬਿਨਾਂ ਸਿਆਸੀ ਪਾਰਟੀਆਂ ਦੀ ਸ਼ਹਿ ਤੇ ਦਬਾਅ ਤੋਂ ਕੰਮ ਕਰਦੀਆਂ ਨੇ। ਪਰ NSUI, ABVP ਤੇ ਸੋਈ ਸਣੇ CYSS ਕਈ ਪਾਰਟੀਆਂ ਸਿਆਸੀ ਪਾਰਟੀਆਂ ਦੇ ਅਧੀਨ ਨੇ ਤੇ ਕਈ ਵਾਰ ਇਲਜ਼ਾਮ ਵੀ ਲੱਗਦੇ ਨੇ ਕਿ ਵੱਡੇ ਲੀਡਰ ਆ ਕੇ ਵਿਦਿਆਰਥੀ ਚੋਣਾਂ 'ਚ ਦਖਲ ਦਿੰਦੇ ਨੇ। ਪਰ ਇਹ ਚੋਣਾਂ ਬਿਨਾਂ ਦਬਾਅ ਤੋਂ ਹੋਣ ਤਾਂ ਹੀ ਚੰਗੇ ਲੀਡਰ ਆਉਣ ਵਾਲੇ ਸਮੇਂ 'ਚ ਸਮਾਜ ਨੂੰ ਮਿਲ ਪਾਉਣਗੇ। Bureau report, Rozana Spokesman TV.
ਤੁਸੀਂ ਜਾਣਦੇ ਹੋ ਇਹ ਪ੍ਰੋਗਰਾਮ ਲੋਕਾਂ ਦਾ, ਇਸੇ ਕਰਕੇ ਇਹਦਾ ਨਾਮ ਵੀ ਲੋਕਾਂ ਦਾ ਸਪੋਕਸਮੈਨ ਹੈ, ਕਿਉਂਕਿ ਤੁਹਾਡੀ ਸ਼ਮੂਲੀਅਤ ਇਹਦੇ ਵਿੱਚ ਵਧੇਰੇ ਕਾਰਗਰ ਹੁੰਦੀ ਹੈ ਕਿ ਤੁਸੀਂ ਵਿਸ਼ੇ ਮੁਤੱਲਕ ਕੀ ਜਾਣਕਾਰੀ ਰੱਖਦੇ ਹੋ ਤੇ ਉਹਦੇ ਪ੍ਰਤੀ ਆਪਣਾ ਕੀ ਨਜ਼ਰੀਆ ਪੇਸ਼ ਕਰਨਾ ਚਾਹੁੰਦੇ ਹੋ। ਤੇ ਉਸ ਲਈ ਸਾਡੇ ਫੋਨ ਨੰਬਰ ਨੇ 0172 ਜੋ ਕਿ ਏਰੀਆ ਕੋਡ ਹੈ, 501 34 26 ਪਹਿਲਾ ਨੰਬਰ ਹੈ, ਦੂਸਰਾ ਨੰਬਰ ਹੈ 46 34 590 ਔਰ ਏਰੀਆ ਕੋਡ 0172 ਹੈ। ਦੋ ਸਾਡੀ ਫੋਨ ਲਾਈਨਸ ਓਪਨ ਨੇ, ਤੁਸੀਂ ਇਹਦੇ ਉੱਤੇ ਕਾਲ ਕਰਕੇ ਜਿਹੜੀ ਹੈ ਵਿਦਿਆਰਥੀ ਚੋਣਾਂ ਸੰਬੰਧੀ ਆਪਣੀ ਗੱਲਬਾਤ ਜਿਹੜੀ ਹੈ ਉਹ ਰੱਖ ਸਕਦੇ ਹੋ ਕਿ ਵਿਦਿਆਰਥੀ ਚੋਣਾਂ ਦਾ ਸਿਆਸਤ ਦੇ ਵਿੱਚ ਕਿਸ ਤਰੀਕੇ ਦਾ ਮਹੱਤਵ ਰਹਿੰਦਾ ਹੈ, ਇਹ ਚੋਣਾਂ ਕਿਵੇਂ ਉਹਨਾਂ ਨੂੰ ਸਿਆਸਤ ਦੀ ਅਗਲੇਰੀ ਪੌੜੀ ਚਾੜ੍ਹਦੇ ਆ। ਔਰ ਤੁਸੀਂ ਖਾਸ ਰਿਪੋਰਟ ਦੇ ਵਿੱਚ ਦੇਖਿਆ ਕਿ ਕਿਵੇਂ ਇਸ ਯੂਨੀਵਰਸਿਟੀ ਨੇ ਕਈ ਪਾਰਟੀਆਂ ਦੇ ਪ੍ਰੈਜ਼ੀਡੈਂਟ, ਲੀਡਰ ਆਫ ਓਪੋਜੀਸ਼ਨ ਔਰ ਕਈ ਮੁੱਖ ਮੰਤਰੀ ਔਰ ਦੋ ਦੋ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਆ ਇਸ ਯੂਨੀਵਰਸਿਟੀ ਦੀ ਚੋਣ ਤੋਂ, ਇਲੈਕਸ਼ਨ ਤੋਂ ਨਿਕਲੇ ਆ। ਤੇ ਇਹ ਜਦੋਂ ਪੰਜਾਬ ਦੇ ਵਿੱਚ ਇੱਕ ਸੰਕਟਮਈ ਦੌਰ ਸੀਗਾ, ਜਦੋਂ ਪੰਜਾਬ ਨੂੰ ਕਿਹਾ ਜਾਂਦਾ ਸੀ ਕਿ ਪੁਲਿਸ ਸਟੇਟ ਵੱਲ ਪੰਜਾਬ ਵੱਧ ਚੁੱਕਿਆ ਹੈ, ਔਰ ਉਸ ਵੇਲੇ ਜਦੋਂ ਵਿਦਿਆਰਥੀ ਚੋਣਾਂ ਬੰਦ ਹੋਈਆਂ ਤੇ ਮੁੜ ਕਦੇ ਸ਼ੁਰੂ ਨਾ ਹੋ ਸਕੀਆਂ, ਤੇ ਉਸ ਤੋਂ ਬਾਅਦ PU ਦੇ ਵਿੱਚ ਚੋਣਾਂ ਹੁੰਦੀਆਂ ਨੇ ਪਰ ਬਾਕੀ ਕਿਸੇ ਯੂਨੀਵਰਸਿਟੀ ਦੇ ਵਿੱਚ ਚੋਣ ਜਿਹੜੀ ਹੈ ਨਹੀਂ ਹੁੰਦੀ। ਔਰ PU ਦੀ ਜੇਕਰ ਗੱਲ ਕਰਦੇ ਹਾਂ ਤਾਂ ਜਿਹੜੀ ਐਕਟਿਵ ਤੌਰ ਤੇ ਕੰਮ ਕਰਨ ਵਾਲੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਸੋਪੂ ਹੈ, ਪੂਸੂ ਹੈ, ABVP ਹੈ, NSUI ਹੈ, SOI ਹੈ, CYSS ਹੈ, USO ਹੈ। ਕਈ ਪਾਰਟੀਆਂ ਅਜਿਹੀਆਂ ਨੇ ਜਿਹੜੀ ਕਿ ਪੋਲੀਟੀਕਲ ਪਾਰਟੀਆਂ ਤੋਂ ਮੋਟੀਵੇਟਿਡ ਨੇ, ਉਹਨਾਂ ਦੇ ਇਹ ਜਿਹੜੇ ਸਟੂਡੈਂਟ ਵਿੰਗ ਦੇ ਤੌਰ ਤੇ ਕੰਮ ਕਰਦੀਆਂ ਨੇ। ਪਰ ਕੁਝ ਇੱਦਾਂ ਦੀਆਂ ਵੀ ਜਥੇਬੰਦੀਆਂ ਨੇ ਜਿਨ੍ਹਾਂ ਨੂੰ ਸਿਰਫ ਤੇ ਸਿਰਫ ਵਿਦਿਆਰਥੀ ਚਲਾਉਂਦੇ ਨੇ, ਸਿੱਧੇ ਤੌਰ ਤੇ ਉਹਨਾਂ ਦਾ ਕਿਸੇ ਸਿਆਸੀ ਪਾਰਟੀ ਦੇ ਨਾਲ ਕੋਈ ਨਾਤਾ, ਕੋਈ ਲਿੰਕ ਨਹੀਂ ਹੈ। ਕਈ ਵਾਰੀ ਵਿਦਿਆਰਥੀ ਚੋਣਾਂ ਜੰਗ ਦਾ ਅਖਾੜਾ ਵੀ ਬਣਦੀਆਂ ਦੇਖੀਆਂ ਨੇ, ਕਿਉਂਕਿ ਇਹਨਾਂ ਦੇ ਵਿੱਚ ਉਹ ਇੰਨੇ ਮਗਨ ਹੋ ਜਾਂਦੇ ਆ, ਉਹ ਜਿਵੇਂ ਪੋਲੀਟੀਕਲ ਪਾਰਟੀਆਂ ਕੰਮ ਕਰਦੀਆਂ ਨੇ ਉਸੇ ਤਰੀਕੇ ਦੇ ਨਾਲ ਇਹਨਾਂ ਦੀ ਸਾਰੀ ਵਰਕਿੰਗ ਰਹਿੰਦੀ ਹੈ। ਆਪੋ ਆਪਣਾ ਮੈਮੋਰੰਡਮ ਜਿਹੜਾ ਹੈ ਉਹ ਤੱਕ ਜਿਹੜਾ ਹੈ ਜਾਰੀ ਜਿਹੜਾ ਕੀਤਾ ਜਾਂਦਾ, ਨੋਮੀਨੇਸ਼ਨਸ ਜਿਹੜੀਆਂ ਨੇ ਉਹ ਫਾਈਲ ਕੀਤੀਆਂ ਜਾਂਦੀਆਂ ਨੇ। ਔਰ P.U ਦੇ ਵਿੱਚ ਵਿਦਿਆਰਥੀ ਜਿਹੜੇ ਪ੍ਰਧਾਨ ਜਿਹੜਾ ਬਣਦਾ ਉਹਨੂੰ ਬਕਾਇਦਾ ਇੱਕ ਰੂਮ ਜਿਹੜਾ ਹੈ ਉਹ ਅਲਾਟ ਕੀਤਾ ਜਾਂਦਾ। ਸੋ ਇਸ ਤਰੀਕੇ ਨਾਲ ਪ੍ਰਕਿਰਿਆ ਕਾਫੀ ਜਿਹੜੀ ਹੈ ਉਹ ਪਾਰਦਰਸ਼ੀ ਤਰੀਕੇ ਨਾਲ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ, ਜਿਵੇਂ ਰਿਐਲਿਟੀ ਜਿਹੜੀ ਮੇਨ ਸਟਰੀਮ ਪੋਲਿਟਿਕਸ ਦੇ ਵਿੱਚ, ਇਲੈਕਟੋਰਲ ਪੋਲਿਟਿਕਸ ਦੇ ਵਿੱਚ ਹੁੰਦਾ। ਔਰ ਜੇਕਰ ਇੱਥੋਂ ਦੇ ਨਾਮਵਰ ਚਿਹਰਿਆਂ ਦੀ ਚਰਚਾ ਜੇਕਰ ਅਸੀਂ ਕਰਦੇ ਹਾਂ ਤਾਂ ਉਹਨਾਂ ਦੇ ਵਿੱਚੋਂ ਕਈ ਵੱਡੇ ਨਾਮ ਜਿਹੜੇ ਆ, ਜਿਹੜੀ ਪੰਜਾਬ ਦੀ, ਚੰਡੀਗੜ੍ਹ ਦੀ ਪੋਲਿਟਿਕਸ ਦੇ ਵਿੱਚ ਵੱਡੇ ਥਾਵਾਂ ਦੇ ਉੱਤੇ ਜਿਹੜੀ ਆਪਣੀ ਜ਼ਿੰਮੇਵਾਰੀ ਅਦਾ ਕਰ ਚੁੱਕੇ ਆ, ਉਹ ਨਾਮ ਇੱਥੋਂ ਆਉਂਦੇ ਆ। ਗੁਜਰਾਲ ਸਾਹਿਬ ਤੋਂ ਲੈ ਕੇ ਡਾਕਟਰ ਮਨਮੋਹਨ ਸਿੰਘ, ਸੁਖਬੀਰ ਬਾਦਲ ਔਰ ਇਸ ਦੇ ਵਿੱਚ ਜਿਹੜੇ ਇਸ ਵੇਲੇ ਅਨੰਦਪੁਰ ਤੋਂ MP ਨੇ ਮਾਲਵਿੰਦਰ ਸਿੰਘ ਔਰ ਚਰਨਜੀਤ ਚੰਨੀ, ਪ੍ਰਤਾਪ ਬਾਜਵਾ, ਦਲਵੀਰ ਗੋਲਡੀ, ਕੁਲਜੀਤ ਨਾਗਰਾ, ਸੋ ਬਹੁਤ ਸਾਰੇ ਨਾਮ ਨੇ ਜਿਹੜੀ ਕਿ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਵਿਦਿਆਰਥੀ ਰਹੇ ਨੇ, ਜਿਨ੍ਹਾਂ ਨੇ ਪੰਜਾਬ ਦੀ, ਮੁਲਕ ਦੀ ਸਿਆਸਤ ਦੇ ਵਿੱਚ ਮੱਲਾਂ ਮਾਰੀਆਂ ਨੇ। ਚਰਨਜੀਤ ਚੰਨੀ ਇਸੇ ਯੂਨੀਵਰਸਿਟੀ ਤੋਂ ਪੜ੍ਹਦੇ ਆ, ਸੁਖਪਾਲ ਖਹਿਰਾ ਇਸ ਯੂਨੀਵਰਸਿਟੀ ਦੇ ਵਿਦਿਆਰਥੀ ਰਹਿੰਦੇ ਆ, ਜਿਹੜੇ ਕਿ ਲੀਡਰ ਆਫ ਓਪੋਜੀਸ਼ਨ ਵੀ ਰਹਿੰਦੇ ਆ ਔਰ ਜਿਹੜੇ ਪਾਰਟੀ ਦੇ ਪ੍ਰਧਾਨ ਦੇ ਤੌਰ ਤੇ ਵੀ ਵਿਚਰਦੇ ਆ ਔਰ ਜਿਨ੍ਹਾਂ ਨੇ ਕਈ ਪਾਰਟੀਆਂ ਬਦਲੀਆਂ, ਔਰ ਚਾਹੇ ਉਹ ਕਾਂਗਰਸ ਸੀ, ਚਾਹੇ ਉਹ ਆਮ ਆਦਮੀ ਪਾਰਟੀ ਸੀ, ਚਾਹੇ ਇੱਕ ਵੱਖਰਾ ਧੜਾ ਜਿਹੜਾ ਉਹਨਾਂ ਦੇ ਵੱਲੋਂ ਸਥਾਪਿਤ ਕੀਤਾ ਗਿਆ, ਪਰ ਮੁੜ 2021 ਦੇ ਵਿੱਚ ਕਾਂਗਰਸ ਦੇ ਵਿੱਚ ਸ਼ਾਮਲ ਹੋ ਜਾਂਦੇ ਆ ਤੇ ਭੁਲੱਥ ਤੋਂ ਜਿਹੜੇ ਵਿਧਾਇਕ ਹੈ। ਔਰ ਨੌਜਵਾਨਾਂ ਦੇ ਵਿੱਚ ਜਿਹੜੇ ਸਟੂਡੈਂਟ, ਜਿਹੜੀ ਸਿਆਸੀ ਪਾਰਟੀਆਂ ਦੇ ਜਿਹੜੇ ਵਿਦਿਆਰਥੀ ਨੇ, ਵਿਦਿਆਰਥੀ ਵਿੰਗ ਨੇ, ਉਹਨਾਂ ਨੂੰ ਮੁੱਖ ਤੌਰ ਦੇ ਉੱਤੇ ਚਲਾਉਣ ਵਾਲਿਆਂ ਦੇ ਵਿੱਚ ਜਿਵੇਂ ਵਿੱਕੀ ਮਿੱਡੂ ਖੇੜਾ, ਤਾਂ ਇਸ ਤਰੀਕੇ ਦੇ ਨਾਲ ਬਹੁਤ ਸਾਰੇ ਜਥੇਬੰਦੀਆਂ ਨੇ। ਸਾਡੇ ਨਾਲ ਪਹਿਲੇ ਕਾਲਰ ਜੁੜਿਆ, ਤੁਹਾਡਾ ਸਵਾਗਤ ਹੈ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਵਿਦਿਆਰਥੀ ਚੋਣਾਂ ਦਾ ਮੁੱਖ ਚੋਣਾਂ ਦੇ ਵਿੱਚ ਸਿਆਸਤ ਦੇ ਵਿੱਚ ਕੀ ਮਹੱਤਵ ਦੇਖਦੇ ਹੋ?
ਪ੍ਰਦੀਪ ਗੱਲ ਕਰ ਰਿਹਾ ਜੀ ਫਿਰੋਜ਼ਪੁਰ ਤੋਂ।
ਜੀ।
ਦੇਖੋ, ਜਦੋਂ ਤੋਂ ਹੀ ਇਹ ਚੀਜ਼ਾਂ ਜਿਹੜੀਆਂ ਸ਼ੁਰੂ ਹੋਈਆਂ ਨੇ, ਕਾਲਜ ਜਿਹੜੇ ਆ, ਹੁਣ ਤਾਂ ਚਲੋ ਖੈਰ ਇਸ ਦਾ ਦੌਰ ਥੋੜਾ ਘੱਟ ਆ, ਪਰ ਜੇਕਰ ਥੋੜਾ ਤੁਸੀਂ 15-20 ਸਾਲ ਪਿੱਛੇ ਚਲੇ ਜਾਓ ਤਾਂ ਕਾਲਜ ਦੇ ਵਿੱਚ ਜਾਂ ਯੂਨੀਵਰਸਿਟੀ ਲੈਵਲ ਤੇ ਜਿਹੜੀਆਂ ਸਟੂਡੈਂਟ ਦੇ ਵਿੱਚ ਹੋਣ ਵਾਲੀਆਂ ਜਿਹੜੀਆਂ ਚੋਣਾਂ ਹੁੰਦੀਆਂ ਸੀ, ਉਹਨਾਂ ਦਾ ਇੱਕ ਵਿਸ਼ੇਸ਼ ਮਹੱਤਵ ਹੁੰਦਾ ਸੀ। ਔਰ ਉਹ ਸਮਾਂ ਇਹੋ ਜਿਹਾ ਸੀਗਾ ਕਿ ਜਦੋਂ ਚੋਣਾਂ ਪਿੱਛੇ ਜਿਵੇਂ ਬਾਹਰ MLA ਜਾਂ MP ਦੀਆਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਇੱਕ ਦੂਸਰੇ ਦੇ ਨਾਲ ਖਰੇਬਾਜ਼ੀ ਜਾਂ ਇੱਕ ਦੂਜੇ ਦੇ ਖਿਲਾਫ ਜਿਹੜੇ ਬੰਦੇ ਖੜੇ ਕੀਤੇ ਜਾਂਦੇ ਆ, ਗੁੰਡੇ ਸਿੱਧੇ ਸ਼ਬਦਾਂ ਵਿੱਚ ਕਵਾਂ ਖੜੇ ਕੀਤੇ ਜਾਂਦੇ, ਤਾਂ ਅਜਿਹਾ ਕੁਝ ਉਦੋਂ ਕਾਲਜ ਯੂਨੀਵਰਸਿਟੀ ਦੀਆਂ ਚੋਣਾਂ ਵਿੱਚ ਵੀ ਦੇਖਣ ਨੂੰ ਮਿਲਦਾ ਸੀ। ਫਿਰੋਜ਼ਪੁਰ ਦੇ ਗੁਰੂ ਨਾਨਕ ਕਾਲਜ ਦੇ ਵਿੱਚ ਚੋਣਾਂ ਦਾ ਸਮਾਂ ਸੀਗਾ, ਜਦੋਂ ਸਟੂਡੈਂਟ ਦੇ ਪ੍ਰਧਾਨ ਦੀ ਚੋਣ ਹੋਣੀ ਸੀ, ਤਾਂ ਉਦੋਂ ਉੱਥੇ ਕਾਫੀ ਖੂਨ ਖਰਾਬਾ ਹੋਇਆ। ਤੁਸੀਂ ਪਿਛਲੇ 20 ਸਾਲ ਦਾ, 22 ਸਾਲ ਦਾ ਰਿਕਾਰਡ ਜਿਹੜਾ ਉੱਥੋਂ ਪਤਾ ਕਰਕੇ ਦੇਖ ਲਓ। ਔਰ ਇਹ ਜਿਹੜੀਆਂ ਚੀਜ਼ਾਂ ਸੀਗੀਆਂ ਇਹ ਵੜੀਆਂ ਕਿੱਥੋਂ? ਕਿਉਂਕਿ ਜਦੋਂ ਸਟੂਡੈਂਟਸ ਦੀਆਂ ਚੋਣਾਂ ਹੁੰਦੀਆਂ ਨੇ ਯੂਨੀਵਰਸਿਟੀ ਦੇ ਵਿੱਚ, ਉਸ ਦੇ ਵਿੱਚ ਰਾਜਨੀਤਿਕ ਪਾਰਟੀਆਂ ਜਿਹੜੀਆਂ ਹੁੰਦੀਆਂ ਉਹ ਵਿਸ਼ੇਸ਼ ਦਿਲਚਸਪੀ ਲੈਂਦੀਆਂ ਨੇ। ਉਹਦਾ ਕਾਰਨ ਹੁੰਦਾ, ਜਿਹਦਾ ਸਿੱਧੀ ਉਦਾਹਰਨ ਹੈ ਗਾਂਧੀ ਗਰੁੱਪ ਕਿਵੇਂ ਖੜਾ ਹੋਇਆ ਬਟਾਲੇ ਦੇ ਵਿੱਚ, ਖੰਨੇ ਦੇ ਵਿੱਚ, ਉਹ ਸਾਰਿਆਂ ਨੂੰ ਪਤਾ। ਔਰ ਜਦੋਂ ਫਿਰੋਜ਼ਪੁਰ ਦੇ ਵਿੱਚ ਇਹ ਚੀਜ਼ਾਂ ਚੱਲੀਆਂ ਜਾਂ ਫਿਰ ਇਹ ਜਿਹੜੇ ਗੁਰੂ ਨਾਨਕ ਕਾਲਜ ਦਾ ਮੈਂ ਜ਼ਿਕਰ ਕੀਤਾ, ਜਦੋਂ ਉੱਥੇ ਇਹ ਚੋਣਾਂ ਹੋਈਆਂ ਤਾਂ ਕਿਸ ਤਰ੍ਹਾਂ ਦੇ ਨਾਲ ਉਹ ਸਾਰਾ ਜਿਹੜਾ ਉਹ ਰਾਜਨੀਤਿਕ ਜਿਹੜਾ ਉੱਥੋਂ ਦਾ ਇੱਕ ਵੱਡਾ ਲੀਡਰ ਸੀ ਜਿਸ ਨੇ ਆਪਣਾ ਉਮੀਦਵਾਰ ਖੜਾ ਕੀਤਾ ਨੌਜਵਾਨ ਨੂੰ, ਫਿਰ ਜਦੋਂ ਉਹ ਨੌਜਵਾਨ ਜਿੱਤਿਆ ਤਾਂ ਕਿਸ ਤਰ੍ਹਾਂ ਦੇ ਨਾਲ ਪੂਰੇ ਫਿਰੋਜ਼ਪੁਰ ਦੇ ਉੱਪਰ ਉਸਨੇ ਆਪਣੀ ਜਿਹੜੀ ਆ ਉਹ ਰਾਜਨੀਤਿਕ ਪਕੜ ਜਿਹੜੀ ਬਣਾਈ ਉਸ ਨੌਜਵਾਨ ਦੇ ਜ਼ਰੀਏ। ਕਿਉਂਕਿ ਜਿਹੜੀਆਂ ਇਹ ਸਟੂਡੈਂਟਸ ਚੋਣਾਂ ਹੁੰਦੀਆਂ ਇਸ ਦੇ ਵਿੱਚ ਦਿਲਚਸਪੀ ਜਿਹੜੀ ਹੈ ਉਹ ਸਟੂਡੈਂਟ ਦੀ ਤਾਂ ਅੱਜ ਕੱਲ੍ਹ ਦੇਖਣ ਨੂੰ ਮਿਲਦੀ ਹੈ, ਪਰ ਇਹ ਤੋਂ ਜ਼ਿਆਦਾ ਦਿਲਚਸਪੀ ਜਿਹੜੀ ਆ ਉਹ ਰਾਜਨੀਤਿਕ ਪਾਰਟੀਆਂ ਦੀ ਹੁੰਦੀ ਹੈ। ਹਰ ਇੱਕ ਪਾਰਟੀ ਦਾ ਕੈਂਡੀਡੇਟ ਜਿਹੜਾ ਯੂਨੀਵਰਸਿਟੀ ਦੇ ਅੰਦਰ, ਕਾਲਜ ਦੇ ਅੰਦਰ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਕੋਈ ਕਾਂਗਰਸ ਵੱਲੋਂ ਆ, ਕੋਈ ਅਕਾਲੀ ਦਲ ਵੱਲੋਂ ਆ, ਕੋਈ ਆਮ ਆਦਮੀ ਪਾਰਟੀ ਵੱਲੋਂ, ਕੋਈ BJP ਵੱਲੋਂ। ਇਹ ਤਾਂ ਸਿੱਧਾ ਇਸ ਸੰਬੰਧ ਇਹ ਹੈ ਕਿ ਕਿਸੇ ਵੇਲੇ ਅੱਜ ਤੋਂ 30-35 ਵਰੇ ਪਹਿਲਾਂ ਹੋਣ ਵਾਲੀਆਂ ਸਿੱਧੀਆਂ ਸਾਦੀਆਂ ਦੀਆਂ ਚੋਣਾਂ ਜਿਹੜੀਆਂ ਅੱਜ ਇੱਕ ਵੱਡਾ ਅਖਾੜਾ ਬਣਦੀਆਂ ਜਾ ਰਹੀਆਂ ਨੇ। ਜਿੰਨਾ ਜ਼ੋਰ MP ਜਾਂ MLA ਦੀਆਂ ਚੋਣਾਂ ਦੇ ਵਿੱਚ ਲੱਗਦਾ, ਉਨਾ ਹੀ ਜ਼ੋਰ ਜਿਹੜਾ ਅੱਜ ਕੱਲ੍ਹ ਸਟੂਡੈਂਟ ਦੀ ਪ੍ਰਧਾਨਗੀ ਦੀਆਂ ਚੋਣਾਂ ਦੇ ਵਿੱਚ ਲੱਗਦਾ। ਉਹਦਾ ਕਾਰਨ ਕੀ ਹੈ? ਕਿਉਂਕਿ ਵੱਖੋ ਵੱਖ ਪਾਰਟੀਆਂ ਦੇ ਨਾਲ ਜੁੜੇ ਹੋਣਾ, ਵੱਖੋ ਵੱਖ ਲੀਡਰਾਂ ਦੇ ਨਾਲ ਸੰਬੰਧ ਹੋਣਾ, ਜਿਸ ਕਰਕੇ ਥੋੜਾ ਇਹ ਜ਼ਿਆਦਾ ਹੋ ਜਾਂਦਾ। ਔਰ ਬੇਸ਼ੱਕ ਇਹ ਕਾਲਜ ਤੇ ਯੂਨੀਵਰਸਿਟੀ ਦੀਆਂ ਸਕੂਲਾਂ ਜਿਹੜੀਆਂ ਚੋਣਾਂ ਨੇ, ਇਹਨਾਂ ਦੇ ਕੋਈ ਜਿਹੜੀਆਂ ਗੱਲਾਂ ਨਿਕਲ ਕੇ ਬਾਹਰ ਨਹੀਂ ਆਉਂਦੀਆਂ, ਆਮ ਮੀਡੀਆ ਤੱਕ ਜਾਂ ਆਮ ਲੋਕਾਂ ਤੱਕ ਜਿਹੜੀਆਂ ਉਹ ਨਹੀਂ ਪਹੁੰਚਾਈਆਂ ਜਾਂਦੀਆਂ, ਪਰ ਅੰਦਰ ਖਾਤੇ ਤੁਸੀਂ ਜਾ ਕੇ ਦੇਖੋ ਤਾਂ ਚੰਗੀ ਭਲੀ ਜਿਹੜੀ ਖਿਚੜੀ ਹੈ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ ਪੱਕਦੀ ਹੈ। ਖਾਸ ਕਰ ਜੇਕਰ ਗੱਲ ਕਰੀਏ ਕਾਲਜਾਂ ਦੀ ਪ੍ਰਧਾਨਗੀ ਨੂੰ ਲੈ ਕੇ, ਤਾਂ ਕਾਲਜਾਂ ਦੀ ਪ੍ਰਧਾਨਗੀ ਨੂੰ ਲੈ ਕੇ ਜ਼ਿਆਦਾ ਸ਼ਸ਼ੋਪੰਜ ਹੁੰਦੀ ਸੀ। ਤੁਸੀਂ ਪਿੱਛੇ ਜੇ ਖਬਰਾਂ ਪੜ੍ਹੀਆਂ ਹੋਣੀਆਂ 12-13 ਸਾਲ ਪਹਿਲਾਂ ਕਿ ਅੰਮ੍ਰਿਤਸਰ ਦੇ ਨਾਲ ਪਿੰਡ ਠੱਠਾ, ਜਿੱਥੇ ਕਿ ਬਾਬਾ ਬੁੱਢਾ ਕਾਲਜ ਹੈ, ਉੱਥੇ ਪ੍ਰਧਾਨਗੀ ਦੀਆਂ ਚੋਣਾਂ ਹੁੰਦੀਆਂ ਸੀ, ਤਾਂ ਕਿਸ ਤਰ੍ਹਾਂ ਦੇ ਨਾਲ ਇੱਕ ਧਾਰਮਿਕ ਆਗੂ ਜਿਹੜਾ ਉਹਨਾਂ ਚੋਣਾਂ ਦੇ ਵਿੱਚ ਵਿਸ਼ੇਸ਼ ਦਿਲਚਸਪੀ ਲੈ ਕੇ ਆਪਣੀ ਮਰਜ਼ੀ ਦੇ ਪ੍ਰਧਾਨ ਚੁਣਿਆ ਕਰਦਾ ਸੀ, ਔਰ ਬਾਅਦ ਦੇ ਵਿੱਚ ਉਸ ਦੇ ਨਾਲ ਕੀ ਕੁਝ ਹੋਇਆ, ਇਹ ਸਾਰਾ ਕੁਝ ਜਿਹੜਾ ਤੁਸੀਂ ਪਿਛਲੇ 15-16 ਸਾਲ ਦਾ, ਜਦੋਂ 18 ਸਾਲ ਦਾ ਰਿਕਾਰਡ ਫੋਲ ਕੇ ਦੇਖੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ।
ਨਹੀਂ, ਇਹ ਤਾਂ ਪ੍ਰਦੀਪ ਇੱਕ ਪੱਖ ਹੋਇਆ, ਪਰ ਦੂਸਰਾ ਪੱਖ ਇਹ ਵੀ ਹੈ ਕਿ ਨਾ ਤਾਂ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਉਹ ਚੋਣਾਂ ਤੋਂ ਬਾਅਦ ਹੀ ਲੜਾਈਆਂ ਮੁੱਕੀਆਂ, ਉਹ ਤਾਂ ਅੱਜ ਵੀ ਉਵੇਂ ਹੀ ਹੈ ਤੇ ਉਹ ਵੱਖੋ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਪ੍ਰਧਾਨ ਜਿਹੜੇ ਆ ਉਹ ਨੋਮੀਨੇਟ ਕਰ ਦਿੱਤੇ ਜਾਂਦੇ ਆ, ਫਿਰ ਉਹਨਾਂ ਦੀ ਗੁੱਟਬਾਜ਼ੀ ਆ ਉਹ ਤਲਖਾ ਫਿਰ ਉਸ ਤੋਂ ਬਾਅਦ ਚਾਹੇ ਕੈਂਪਸ ਦੇ ਅੰਦਰ ਜਾਂ ਬਾਹਰ ਲੜਾਈ ਜਿਹੜੀ ਹੁੰਦੀ ਹੋਵੇ। ਪਰ ਗੱਲ ਇਹ ਹੈ ਵੀ ਜਿਸ ਤਰੀਕੇ ਦਾ ਪ੍ਰੋਸੈਸ ਇੱਥੇ ਫੋਲੋ ਕੀਤਾ ਜਾਂਦਾ P.U ਦੇ ਵਿੱਚ, ਜੇਕਰ ਬਾਕੀ ਯੂਨੀਵਰਸਿਟੀ ਦੇ ਵਿੱਚ ਜਾਂ ਵੱਡੇ ਪੁਰਾਣੇ ਇਤਿਹਾਸਿਕ ਖਾਲਸਾ ਕਾਲਜ ਵਰਗੇ ਨਾਮੀ ਗ੍ਰਾਮੀ ਕਾਲਜਾਂ ਦੇ ਵਿੱਚ ਜੇਕਰ ਇਹ ਚੀਜ਼ ਸ਼ੁਰੂ ਹੁੰਦੀ ਹੈ ਤੇ ਨੌਜਵਾਨਾਂ ਦਾ ਫਿਊਚਰ ਪੋਲੀਟੀਕਲ ਪਾਰਟੀਆਂ ਦੇ ਵਿੱਚ ਜ਼ਿਆਦਾ ਬ੍ਰਾਈਟ ਨਜ਼ਰ ਨਹੀਂ ਆਊਗਾ, ਕਿਉਂਕਿ ਪਾਰਟੀਆਂ ਦੇ ਵਿੱਚ ਉੱਤੇ ਤੱਕ ਜਾਣ ਲਈ ਉਹਨਾਂ ਕੋਲੇ ਬਹੁਤ ਸਾਰੀਆਂ ਹਰਡਲਸ ਨੇ। ਪਰ ਇਹਨਾਂ ਚੋਣਾਂ ਦੇ ਵਿੱਚੋਂ ਨਿਕਲ ਕੇ ਆਏ ਵਿਦਿਆਰਥੀ ਤੁਸੀਂ ਦੇਖਿਆ ਕਿ ਬਹੁਤ ਜਲਦੀ ਸਟੈਪ ਅਪ ਕਰਦੇ ਆ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਦੋਂ ਇਹ ਕਾਲਜ ਤੇ ਸਕੂਲ ਹੀ ਹੁੰਦੇ ਨੇ ਜਦੋਂ ਵਿਦਿਆਰਥੀ ਜਿਹੜਾ ਕੁਝ ਸਿੱਖਦੇ ਨੇ, ਔਰ ਕਾਲਜਾਂ ਦੇ ਵਿੱਚ ਜਿਹੜੀ ਹੈ ਉਹ ਰਾਜਨੀਤੀ ਜ਼ਿਆਦਾ ਸਿੱਖਣ ਨੂੰ ਮਿਲਦੀ ਹੈ, ਖਾਸ ਕਰ ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਇੰਟਰਸਟ ਲੈਣਾ ਸ਼ੁਰੂ ਕਰ ਦਿੰਦੇ ਆ। ਤੁਸੀਂ ਜ਼ਿਕਰ ਕੀਤਾ ਕਿ ਜਿਹੜੇ ਯੂਨੀਵਰਸਿਟੀਆਂ ਦੇ ਵਿੱਚੋਂ ਨਿਕਲੇ ਹੋਏ ਵਿਦਿਆਰਥੀ ਨੇ, ਚਾਹੇ ਜੇ ਉਹ ਪ੍ਰਧਾਨਗੀ ਦੀਆਂ ਚੋਣਾਂ ਲੜਦੇ ਰਹੇ ਹੋਣ, ਤਾਂ ਬਾਹਰ ਆ ਕੇ ਜਿਹੜੇ ਆ ਉਹ ਛੇਤੀ ਨਿਖਰਦੇ ਨੇ। ਉਹਦਾ ਕਾਰਨ ਇਹੀ ਹੁੰਦਾ ਕਿਉਂਕਿ ਸ਼ੁਰੂ ਤੋਂ ਹੀ ਜਿਹੜੇ ਆ ਲੀਡਰ ਹੁੰਦੇ ਨੇ, ਉਹਨਾਂ ਦਾ ਹੱਥ ਉਹਨਾਂ ਦੇ ਸਿਰ ਤੇ ਹੁੰਦਾ, ਉਹ ਫਿਰ ਉਹ ਕੰਮ ਆਏ ਹੁੰਦੇ ਨੇ, ਤਾਂ ਉਹਨਾਂ ਦੇ ਜ਼ਰੀਏ ਹੀ ਫਿਰ ਬਾਅਦ ਦੇ ਵਿੱਚ ਤੁਸੀਂ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਮੈਂ ਪਹਿਲਾਂ ਹੀ ਨਾਮ ਲਿਆ, ਰੁਪਿੰਦਰ ਗਾਂਧੀ ਦਾ ਨਾਮ ਲਿਆ ਸੀਗਾ, ਖੰਨੇ ਦੇ ਵਿੱਚ ਜਿਹੜਾ ਗਰੁੱਪ ਸੀ, ਕਿਸ ਤਰ੍ਹਾਂ ਦੇ ਨਾਲ ਉਹ ਸਰਪੰਚ ਵੀ ਬਣਿਆ, ਸਟੂਡੈਂਟ ਚੋਣਾਂ ਤੋਂ ਸ਼ੁਰੂ ਹੋ ਕੇ ਉਹ ਸਰਪੰਚ ਵੀ ਬਣਿਆ, ਫਿਰ MLA ਦੀਆਂ ਚੋਣਾਂ ਵੀ ਲੜਿਆ। ਔਰ ਇਹ ਚੀਜ਼ਾਂ ਜਿਹੜੀਆਂ ਨੇ ਇਹ ਕੋਈ ਨਵੀਆਂ ਨਹੀਂ, ਇਹ ਪੁਰਾਣੀਆਂ ਚੱਲਦੀਆਂ ਆ ਰਹੀਆਂ ਔਰ ਇਹ ਇਸੇ ਤਰ੍ਹਾਂ ਹੀ ਚੱਲਦੀਆਂ ਰਹਿਣੀਆਂ।
ਜੀ ਜੀ
ਔਰ ਬਾਕੀ ਰਹੀ ਗੱਲ ਕਿ ਤੁਸੀਂ ਕਹਿੰਦੇ ਕਿ ਜਿਹੜੇ ਬਾਹਰ ਜਿਹੜੇ ਪੋਲੀਟੀਕਲ ਪਾਰਟੀ ਦੇ ਲੀਡਰ ਹੁੰਦੇ ਨੇ, ਇਹਨਾਂ ਤੋਂ ਬਿਨਾਂ ਸਟੂਡੈਂਟ ਚੋਣਾਂ ਨਹੀਂ ਹੁੰਦੀਆਂ ਔਰ ਸਟੂਡੈਂਟ ਤੋਂ ਬਿਨਾਂ ਬਾਹਰ ਇਹਨਾਂ ਦੇ ਬੈਠਿਆਂ ਦੀਆਂ ਚੋਣਾਂ ਜਿਹੜੀਆਂ ਮੁਕੰਮਲ ਨਹੀਂ ਹੁੰਦੀਆਂ।
ਜੀ, ਸ਼ੁਕਰੀਆ, ਸਮਾਂ ਕੱਢਿਆ, ਗੱਲਬਾਤ ਕੀਤੀ, ਪੱਖ ਰੱਖਿਆ, ਨਜ਼ਰੀਆ ਪੇਸ਼ ਕੀਤਾ, ਮਿਹਰਬਾਨੀ, ਮਸ਼ਕੂਰ ਹਾਂ ਤੁਹਾਡੇ ਜਿਹੜੇ ਲੋਕ ਇਸ ਤਰੀਕੇ ਨਾਲ ਸਮਾਂ ਕੱਢ ਕੇ ਗੱਲਬਾਤ ਕਰਦੇ। ਅਗਲੇ ਕਾਲਰ ਸਾਡੇ ਨਾਲ ਜੁੜੇ, ਸਵਾਗਤ ਹੈ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ ਮੁਤਲਕ? ਹੈਲੋ, ਮੇਰੀ ਆਵਾਜ਼ ਆ ਰਹੀ ਹੈ?
ਹੈਲੋ, ਹਾਂਜੀ ਹਾਂਜੀ ਹਾਂਜੀ
ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ ਵਿਸ਼ੇ?
ਹਾਂਜੀ ਹਾਂਜੀ, ਮੈਂ ਜੀ ਜਲੰਧਰ ਤੋਂ ਬੋਲ ਰਿਹਾ, ਪਵਨ।
ਜੀ।
ਹਾਂਜੀ ਹਾਂਜੀ, ਅੱਜ ਦਾ ਮੁੱਦਾ ਜਿਹੜਾ ਤੁਸੀਂ ਰੱਖਿਆ ਬੜਾ ਵਧੀਆ ਮੁੱਦਾ ਵਾ ਵੀ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਚੁਣਾਵ ਹੁੰਦੇ ਨੇ, ਸਟੂਡੈਂਟ ਜਿਹੜੇ ਨੇ ਲੀਡਰ ਖਲੋਂਦੇ ਨੇ।
ਹੂੰ
ਹਾਲਾਂਕਿ ਇਹ ਇੱਕ ਨਜ਼ਰੀਆ ਹੁੰਦਾ ਵੀ ਕਿਸੇ ਤਰੀਕੇ ਦੇ ਨਾਲ ਜਿਹੜੀ ਯੂਨੀਵਰਸਿਟੀ ਦੀਆਂ ਮੰਗਾਂ ਹੋਣ, ਸਟੂਡੈਂਟ ਦੀਆਂ ਜਿਹੜੀ ਆਵਾਜ਼ ਹੋਵੇ ਉਹਨੂੰ ਬੁਲੰਦ ਕੀਤਾ ਜਾਵੇ, ਜੋ ਉਹਨਾਂ ਦੀਆਂ ਮੰਗਾਂ ਹੈਗੀਆਂ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਹੈ ਉਹਦੇ ਨਾਲ ਬਹਿ ਕੇ ਜਿਹੜੀਆਂ ਹੱਲ ਕੀਤੀਆਂ ਜਾਣ। ਲੇਕਿਨ ਕਿਤੇ ਨਾ ਕਿਤੇ ਇੱਕ ਸਿਆਸੀ ਅਖਾੜਾ ਉਦੋਂ ਭਖਦਾ ਜਦੋਂ ਰਾਜਨੀਤਿਕ ਪਾਰਟੀਆਂ ਇਹਦੇ ਵਿੱਚ ਇੰਟਰਫੇਅਰ ਕਰਦੀਆਂ ਤੇ ਇਹਨਾਂ ਚੋਣਾਂ ਦੇ ਵਿੱਚ ਸਪੋਰਟ ਕਰਦੀਆਂ, ਤੇ ਕਿਤੇ ਨਾ ਕਿਤੇ ਪਾਰਟੀਬਾਜ਼ੀ ਜਦੋਂ ਹੁੰਦੀ ਹੈ ਤੇ ਇੱਕ ਵੱਡੇ ਪੱਧਰ ਦੇ ਉੱਪਰ ਸਿਰਫ ਤੇ ਸਿਰਫ ਕਾਲਜ ਯੂਨੀਵਰਸਿਟੀਆਂ ਦੀ ਗੱਲ ਨਹੀਂ ਰਹਿ ਜਾਂਦੀ। ਇਹ ਜਿਹੜਾ ਚੁਣਾਵੀ ਅਖਾੜਾ ਹੋਰ ਭਖਦਾ ਉਦੋਂ ਨਜ਼ਰ ਆਉਂਦਾ ਜਦੋਂ ਸਿਆਸਤ ਜਿਹੜੀ ਆ ਇਹਦੇ ਵਿੱਚ ਐਂਟਰ ਕਰਦੀ ਹੈ। ਤੇ ਸੋ ਕਿਤੇ ਨਾ ਕਿਤੇ ਜੇ ਯੂਨੀਵਰਸਿਟੀਆਂ ਦੇ ਚੋਣ ਹੁੰਦੇ ਨੇ, ਕਾਲਜਾਂ ਦੇ ਚੋਣ ਹੁੰਦੇ ਨੇ, ਤੇ ਉਹਨਾਂ ਦੇ ਪ੍ਰਧਾਨਾਂ ਨੂੰ ਸਿਰਫ ਤੇ ਸਿਰਫ ਉੱਥੇ ਤੱਕ ਸੀਮਿਤ ਰਹਿਣਾ ਚਾਹੀਦਾ। ਬਾਹਰੀ ਜਿਹੜੀ ਇੰਟਰਫੇਅਰਨੈਸ ਹੈ ਜਿਹੜੀ ਉਹ ਘੱਟ ਹੋਣੀ ਚਾਹੀਦੀ ਹੈ, ਤੇ ਜਿਹੜੇ ਸਟੂਡੈਂਟ ਦੀ ਆਵਾਜ਼ ਬੁਲੰਦ ਕਰਨ ਦੀ ਗੱਲ ਆ ਉਸ ਦੇ ਉੱਪਰ ਜਿਹੜੀ ਹੈ ਪ੍ਰਧਾਨਗੀ ਦੀ ਚੋਣ ਜਿੱਤਣ ਵਾਲੇ ਉਹਨਾਂ ਦੀ ਆਵਾਜ਼ ਬੁਲੰਦ ਕਰਨ, ਪ੍ਰਸ਼ਾਸਨ ਨੂੰ ਉਹਨਾਂ ਦੀਆਂ ਮੰਗਾਂ ਦੇ ਨਾਲ ਸੈਟਲ ਕਰਨਾ।
ਹੂੰ
ਸੋ ਇਸ ਮੁੱਦੇ ਦੇ ਉੱਤੇ, ਇਸ ਗੱਲ ਦੇ ਉੱਪਰ ਅਸੀਂ ਜ਼ੋਰ ਦਿੰਦੇ ਹਾਂ ਵੀ ਕਿਤੇ ਨਾ ਕਿਤੇ ਬਾਹਰੀ ਸਿਆਸਤ ਜਿਹੜੀ ਆ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਚ ਐਂਟਰ ਨਹੀਂ ਹੋਣੀ ਚਾਹੀਦੀ।
ਜੀ ਨਹੀਂ ਹੋਣੀ ਚਾਹੀਦੀ। ਬਿਲਕੁਲ ਠੀਕ ਗੱਲ ਤੁਸੀਂ ਇਸ ਵਿਸ਼ੇ ਮੁਤਲਕ ਰੱਖੀ ਹੈ। ਅਗਲੇ ਕਾਲਰ ਸਾਡੇ ਨਾਲ ਜੁੜ ਰਹੇ ਆ। Rozana Spokesman ਤੇ ਤੁਹਾਡਾ ਸਵਾਗਤ ਹੈ, ਅੱਜ ਦੇ ਵਿਸ਼ੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਸਭ ਤੋਂ ਪਹਿਲਾਂ ਤੇ Rozana Spokesman ਦਾ ਬਹੁਤ ਬਹੁਤ ਧੰਨਵਾਦ ਆ ਵੀ ਜਿਹੜੇ ਇਹੋ ਜਿਹੇ ਪ੍ਰੋਗਰਾਮ ਪੇਸ਼ ਕਰਾਂਦੇ, ਕਿਉਂਕਿ ਕੋਈ ਨਾ ਕੋਈ ਰੋਜ਼ ਮੁੱਦਾ ਵਧੀਆ ਹੁੰਦਾ।
ਜੀ ਜੀ।
ਤੇ ਅੱਜ ਜੋ ਇਹ ਮੁੱਦਾ ਰੱਖਿਆ, ਇਹ ਬਹੁਤ ਵਧੀਆ ਸਲਾਹ ਲੋਕਾਂ ਦੇ ਵਿਚਾਰ ਲਏ ਜਾ ਰਹੇ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ ਬਾਰੇ? ਉਹ ਤਾਂ ਠੀਕ ਹੈ, ਪ੍ਰੋਗਰਾਮ ਦੀ ਤਾਂ ਸ਼ਲਾਘਾ ਤੁਸੀਂ ਕੀਤੀ ਹੈ, ਕੋਈ ਆਪਣਾ ਪੱਖ ਰੱਖਣਾ ਚਾਹੁੰਦੇ ਵਿਦਿਆਰਥੀ ਚੋਣਾਂ ਬਾਬਤ?
ਸਰ, ਵਿਦਿਆਰਥੀ ਚੋਣਾਂ ਹੋਣੀ ਚਾਹੀਦੀਆਂ ਜੀ।
ਜੀ ਠੀਕ ਹੈ। ਇਹਨਾਂ ਦਾ ਕਹਿਣਾ ਹੈ ਕਿ ਵਿਦਿਆਰਥੀ ਚੋਣਾਂ ਹੋਣੀਆਂ ਚਾਹੀਦੀਆਂ ਨੇ, ਪਰ ਵਿਦਿਆਰਥੀ ਚੋਣਾਂ ਹੁੰਦੀਆਂ ਸਿਰਫ ਪੰਜਾਬ ਯੂਨੀਵਰਸਿਟੀ ਜਿਹੜੀ ਕਿ ਚੰਡੀਗੜ੍ਹ ਦੀ ਹੈ, ਔਰ ਇਸ ਚੋਣਾਂ ਦੇ ਵਿੱਚੋਂ ਨਿਕਲੇ ਭੁਪਿੰਦਰ ਹੁੱਡਾ, ਸੁਸ਼ਮਾ ਸਵਰਾਜ, ਵਿਜੇ ਟੰਡਨ, ਅਨਿਲ ਵਿਜ, ਸੁਖਬੀਰ ਬਾਦਲ, ਮਾਲਵਿੰਦਰ ਕੰਗ, ਗੋਲਡੀ, ਦਲਵੀਰ ਗੋਲਡੀ ਔਰ ਪ੍ਰਧਾਨ ਮੰਤਰੀ ਰਹੇ ਡਾਕਟਰ ਮਨਮੋਹਨ ਸਿੰਘ, IK Gujral ਸਾਹਿਬ। ਸੋ ਅਸੀਂ ਇਸ ਕਰਕੇ ਗੱਲ ਕਰ ਰਹੇ ਹਾਂ ਕਿ ਵਿਦਿਆਰਥੀ ਚੋਣਾਂ ਦਾ ਸਿਆਸਤ ਦੇ ਵਿੱਚ ਕੀ ਮਹੱਤਵ ਹੈ। ਪੰਜਾਬ ਦੇ ਬਹੁਤ ਸਾਰੇ ਨਾਮੀ ਗ੍ਰਾਮੀ ਵੱਡੇ ਚਿਹਰੇ, ਪੰਜਾਬ ਕਾਂਗਰਸ ਦੇ ਈਵਨ ਕਿ ਤਿੰਨ ਤਿੰਨ ਪ੍ਰਧਾਨ ਜਿਹੜੇ ਹੈ, ਮੈਂਬਰ ਪਾਰਲੀਮੈਂਟ ਤੱਕ ਪਹੁੰਚਣ ਵਾਲੇ ਲੋਕ ਵੀ ਜਿਹੜੇ ਹੈ ਇਸ ਯੂਨੀਵਰਸਿਟੀ ਦੇ ਸਟੂਡੈਂਟ ਰਹੇ ਹੈ, ਇਹਨਾਂ ਚੋਣਾਂ ਦਾ ਉਹ ਹਿੱਸਾ ਰਹੇ ਹੈ। ਸੋ ਕੀ ਇਹ ਚੋਣਾਂ ਬਾਕੀ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਹੈ ਨਾਫਿਜ਼ ਨਹੀਂ ਹੋਣੀ ਚਾਹੀਦੀਆਂ? ਕਿਉਂ ਨਹੀਂ ਉੱਥੇ ਹੁੰਦੀਆਂ? ਉਹਦੇ ਪਿੱਛੇ ਕੀ ਪੋਲੀਟੀਕਲ ਜਿਹੜੀ ਹੈ ਕੋਈ ਕਹਾਣੀ ਹੈ? ਅਗਲੇ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ 'ਚ ਇੱਕ ਹੋਰ ਜੁੜ ਰਿਹਾ। ਸਵਾਗਤ ਹੈ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀਆਂ ਚੋਣਾਂ ਨੇ ਜੇ ਤੇ ਅਮਨ ਅਮਾਨ ਦੇ ਨਾਲ ਹੋਣ ਤੇ ਫਿਰ ਤੇ ਬੜੀ ਅੱਛੀ ਗੱਲ ਆ।
ਜੀ
ਇਹ ਆਮ ਤੌਰ ਤੇ ਅਸੀਂ ਦੇਖਿਆ ਵਾ ਕਿ ਜਿੰਨੇ ਵੀ ਯੂਨੀਵਰਸਿਟੀ ਲੀਡਰਸ ਨੇ,
ਜੀ
ਉਹ ਅਕਸਰ ਆਪਣੇ ਜੀਵਨ ਦੇ ਵਿੱਚ ਬੜੇ ਸਿਆਸਤਦਾਨ ਬਣਦੇ ਨੇ। ਬਹੁਤ ਸਾਰੇ ਸਿਆਸਤਦਾਨ ਐਸੇ ਨੇ ਜਿਹੜੇ ਯੂਨੀਵਰਸਿਟੀਆਂ ਚੋਂ ਨਿਕਲਦੇ ਆ, ਪਰ ਉਹ ਸਿਆਸਤਦਾਨ ਵੱਡੇ ਬਣਦੇ ਨੇ ਜਿਹੜੇ ਕਿਹਾ ਜਾਵੇ ਤੇ ਬੜਾ ਸਿੱਧਾ ਨੇ।
ਜੀ।
ਯੂਨੀਵਰਸਿਟੀ ਦੀ ਇਲੈਕਸ਼ਨ ਬਹੁਤ ਦਿਲਚਸਪ ਆ, ਹੋਣੀ ਵੀ ਚਾਹੀਦੀ ਆ, ਲੇਕਿਨ ਉਹਦੇ ਵਿੱਚ ਇੱਕ ਗੱਲ ਬੜੀ ਸਪਸ਼ਟ ਤੇ ਸਾਫ਼, ਮੁੱਦੇ ਬੜੇ ਕਲੀਅਰ ਹੋਣੇ ਚਾਹੀਦੇ ਆ।
ਜੀ।
ਕਿਸੇ ਤਰ੍ਹਾਂ ਦੀ ਕੋਈ ਕਿਹਾ ਜਾਵੇ ਕਿ ਸਮਾਜ ਵਿਰੋਧੀ ਕੰਮ ਨਹੀਂ ਹੋਣੇ ਚਾਹੀਦੇ ਜਾਂ ਵਿਦਿਆਰਥੀ ਵਿਰੋਧੀ ਨਹੀਂ ਹੋਣੇ ਚਾਹੀਦੇ। ਕੋਈ ਐਸੀ ਚੀਜ਼ਾਂ ਦੀ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ ਆਪਣੇ ਲੀਡਰਸ਼ਿਪ ਚਮਕਾਉਣ ਲਈ ਜਾਂ ਜਿੱਤ ਹਾਸਲ ਕਰਨ ਲਈ। ਅਸੀਂ ਤਾਂ ਇੰਨੀ ਕੁ ਅਪੀਲ ਕਰਾਂਗੇ ਜਿਹੜੇ ਵੀ ਲੋਕ ਇਲੈਕਸ਼ਨ ਲੜਦੇ ਪਏ।
ਜੀ, ਠੀਕ ਹੈ, ਚੰਗੀ ਗੱਲ ਹੈ ਔਰ ਬੜੀ ਸੁਝਾਅ ਇਹ ਅਮਲ ਕਰਨ ਵਾਲਾ ਵੀ ਹੈ। ਇਹ ਚੋਣਾਂ ਜਿਹੜੀ ਇੱਕ ਤੁਹਾਡੀ ਜਸਟ ਇੱਕ ਐਕਸਰਸਾਈਜ਼ ਦੇ ਤੌਰ ਦੇ ਉੱਤੇ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ, ਨਾ ਕਿ ਇਹ ਨਿੱਜੀ ਰੰਜਿਸ਼, ਬਿਆਨਬਾਜ਼ੀ ਔਰ ਕੋਈ ਜੰਗ ਦਾ ਅਖਾੜਾ ਬਣੇ ਕਿ ਲੋਕ ਆਪਣੀ ਜ਼ਿੰਦਗੀ ਤੋਂ ਹੱਥ ਧੋ ਜਾਣ, ਪਰ ਹੁੰਦਾ ਬਹੁਤ ਵਾਰੀ ਇਦਾਂ ਦਾ, ਸੱਟ ਫੇਟ, ਲੜਾਈਆਂ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਜਿਹੜੇ ਇਲਜ਼ਾਮ ਮੇਨ ਸਟ੍ਰੀਮ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਚੱਲਦੇ ਆ, ਕੁਝ ਚੀਜ਼ਾਂ ਵੰਡਣ ਦੇ, ਹੋਰ ਦੇ, ਉਹ ਚੀਜ਼ਾਂ ਵੀ ਜੇਕਰ ਇਹਨਾਂ ਦੇ ਉੱਤੇ ਆ ਕੇ ਭਾਰੂ ਪੈਂਦੀਆਂ ਨੇ ਤਾਂ ਇਹ ਜ਼ਰੂਰ ਸੋਚਣ ਤੇ ਵਿਚਾਰਨ ਵਾਲਾ ਮਸਲਾ। ਅਗਲੇ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ 'ਚ ਜੁੜ ਰਹੇ ਹੈ। Rozana Spokesman ਦੇ ਖਾਸ ਪ੍ਰੋਗਰਾਮ ਲੋਕਾਂ ਦਾ ਸਪੋਕਸਮੈਨ, ਤੁਹਾਡਾ ਸਵਾਗਤ ਹੈ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਵਿਸ਼ੇ ਮੁਤਲਕ ਕੀ ਕਹਿਣਾ ਚਾਹੁੰਦੇ ਹੋ?
ਅਮਿਤ ਬੋਲ ਰਿਹਾ ਜੀ ਖਰੜ ਤੋਂ।
ਜੀ ਸੁਮਿਤ, ਤੁਸੀਂ ਵੀ ਚੋਣ ਲੜ ਰਹੇ ਹੋ ਯੂਨੀਵਰਸਿਟੀ ਦੀ,
ਨਹੀਂ, ਮੈਂ ਤਾਂ ਨਹੀਂ ਲੜ ਰਿਹਾ ਜੀ, ਇੱਕ ਮੇਰੇ ਨਾਂ ਦਾ ਜ਼ਰੂਰ ਲੜ ਰਿਹਾ ਉੱਥੇ। ਖੈਰ ਯੂਨੀਵਰਸਿਟੀ ਚੋਣਾਂ ਦਾ,
ਪਰ ਤੁਸੀਂ ਬੜੇ ਉਦਾਸ ਨਜ਼ਰ ਆ ਰਹੇ ਹੋ ਸ਼ਾਇਦ। ਮੈਂ ਕਿਹਾ
ਪਰ ਯੂਨੀਵਰਸਿਟੀ ਚੋਣਾਂ ਦਾ ਜੀ, ਹਾਂਜੀ,
ਜੀ।
ਮੈਂ ਕਿਹਾ ਯੂਨੀਵਰਸਿਟੀ ਚੋਣਾਂ ਦਾ, ਪਰ ਜਿਹੜਾ ਦੇਖੀਏ ਨਾ ਹੁਣ ਤੋਂ 6-7 ਸਾਲ ਦਾ ਪੁਰਾਣੇ ਦਾ ਜਦੋਂ ਦਾ ਸਿਸਟਮ ਜੇ ਦੇਖੀਏ ਤਾਂ ਉਹ ਪੂਰਾ ਮਾਹੌਲ ਬਦਲ ਚੁੱਕਿਆ।
ਹੂੰ
ਹੁਣ ਉਹ ਯੂਨੀਵਰਸਿਟੀ ਚੋਣਾਂ ਨਹੀਂ ਹੈਗੀਆਂ ਜੇ, ਕਿਉਂਕਿ ਇੱਕ ਸਮਾਂ ਸੀ ਜਦੋਂ ਸੋਪੂ ਤੇ ਪੂਸੂ ਦੀ ਗੱਲ ਕਰਦੇ ਸੀ ਕਿ ਨਿਰੋਲ ਸਟੂਡੈਂਟ ਆਰਗੇਨਾਈਜੇਸ਼ਨਾਂ ਚੋਣਾਂ ਲੜਦੀਆਂ ਸੀਗੀਆਂ। ਉਦੋਂ ਬਾਅਦ ਦੇ ਵਿੱਚ ਜਿਹੜਾ ਮੈਂ 6-7 ਸਾਲ ਪੁਰਾਣਾ ਗੱਲ ਕਰ ਰਿਹਾ, ਉਸ ਸਮੇਂ ਦੇ ਦੌਰਾਨ ਵੀ ਲੀਡਰਸ਼ਿਪ ਕੁਆਲਿਟੀ ਦਿਖ ਰਹੀ ਸੀ ਜਿਹੜੇ ਯੂਨੀਵਰਸਿਟੀ ਦੇ ਸਟੂਡੈਂਟ ਸੀਗੇ। ਬਟ ਹੁਣ ਤਾਂ ਇਹ ਤੁਸੀਂ ਲਾ ਲਓ ਵੀ ਤੁਸੀਂ ਇੱਕ ਚੀਜ਼ ਨੋਟ ਕਰੀ ਹੋਣੀ ਹੈ ਕਿ ਕਿਸੇ ਵੀ ਆਰਗੇਨਾਈਜੇਸ਼ਨ ਦੇ ਸਾਰੀ ਸੀਟਸ ਦੇ ਉੱਤੇ ਕੈਂਡੀਡੇਟ ਨਹੀਂ ਖੜੇ ਨੇਗੇ। ਉਹਦਾ ਕਾਰਨ ਇਹ ਹੈ ਕਿ ਇੱਕ ਇੱਕ ਕੈਂਡੀਡੇਟ ਲੱਭਣ ਵਾਸਤੇ ਵੀ ਸਾਰੀ ਯੂਨੀਅਨਾਂ ਨੂੰ ਬਹੁਤ ਮੱਥੇ ਖਪਾਈ ਕਰਨੀ ਪੈ ਰਹੀ ਆ। ਬੱਚੇ ਨੇ ਜਿਹੜੇ ਦੇਖੋ ਜਿਹੜਾ ਕ੍ਰਾਈਟੇਰੀਆ, ਕਿਉਂਕਿ ਇਸ ਵਾਰ ਜੇ ਦੇਖ ਲਈਏ ਚਾਹੇ ਪਹਿਲਾਂ ਦਾ ਦੇਖ ਲਈਏ, ਜਿਹੜਾ ਕ੍ਰਾਈਟੇਰੀਆ ਉਹ ਬੜਾ ਸਖਤ ਹੋ ਗਿਆ ਲਿੰਗਡਮ ਕਮੇਟੀ ਦੀ ਸਿਫਾਰਸ਼ਾਂ ਦੇ ਅਨੁਸਾਰ। ਦੂਜੇ ਪਾਸੇ ਸਟੂਡੈਂਟ ਜਿਹੜੇ ਲੀਡਰ ਥੋੜ੍ਹੇ ਬਹੁਤੇ ਆਪਦੀ ਲੀਡਰੀ ਚਮਕਾਉਂਦੇ ਨੇ, ਉਹ ਪਾਰਟੀਸਪੇਟ ਸਿੱਧੇ ਕੈਂਡੀਡੇਚਰ ਦੇ ਰੂਪ 'ਚ ਨਹੀਂ ਕਰ ਪਾਉਂਦੇ ਹੈਗੇ। ਪਾਰਟੀਆਂ ਨੇ ਵੱਡੀਆਂ ਨੇ ਜਿਵੇਂ ਆਪਦੀ ਤਾਕਤ ਚੌਂਕੀ, ਜਿਵੇਂ ਇਹਨੂੰ ਸਾਧਨ ਬਣਾਇਆ ਵੀ ਜੇ ਉਰੇ ਕੈਂਡੀਡੇਟ ਸਾਡਾ ਜਿੱਤੂਗਾ ਤਾਂ ਇਹਨੂੰ ਬਾਕੀ ਥਾਵੇਂ ਪ੍ਰਚਾਰਾਂਗੇ, ਉਹਨਾਂ ਨੇ ਸਿਰਫ ਇਹਨੂੰ ਇਸ ਸਾਧਨ ਦੇ ਤੌਰ ਤੇ ਲਿਆ। ਯੂਨੀਵਰਸਿਟੀ ਦਾ ਕੋਈ ਵੀ ਪ੍ਰਧਾਨ ਕੱਢ ਕੇ ਦੇਖ ਲਓ ਤੁਸੀਂ, ਤੁਹਾਨੂੰ ਕਦੇ ਕੰਮ ਕਰਦਾ ਨਹੀਂ ਦਿਖੂਗਾ, ਕਿਉਂਕਿ ਉਹ ਇੱਕ ਪੜ੍ਹਨ ਲਿਖਣ ਵਾਲਾ ਬੱਚਾ ਹੈ, ਉਹਨੂੰ ਨਾ ਤਾਂ ਇਹ ਪਤਾ ਹੈ ਵੀ ਮੈਂ ਕੱਲ੍ਹ ਨੂੰ ਇਹ ਬੱਚਿਆਂ ਦੇ ਹੱਕਾਂ ਵਾਸਤੇ ਕਿਵੇਂ ਅੱਗੇ ਪ੍ਰੋਟੈਸਟ ਕਰਨਾ, ਕਿਵੇਂ ਅੱਗੇ ਲੜਾਈ ਲੜਨੀ ਆ। ਉਹ ਯੂਨੀਵਰਸਿਟੀ ਦੀ ਚੋਣ ਜਿੱਤਦਾ ਤੇ ਉਹ ਆਪਦੇ ਕੰਮ ਲੱਗ ਜਾਂਦਾ।
ਹੂੰ
ਉਦੋਂ ਬਾਅਦ ਦੇ ਵਿੱਚ ਤੁਹਾਨੂੰ ਕੋਈ ਯੂਨੀਵਰਸਿਟੀ 'ਚ ਪ੍ਰਧਾਨ ਵਾਲਾ ਕੰਮ ਨਹੀਂ ਦਿਖਦਾ, ਕੋਈ ਵਾਈਸ ਪ੍ਰਧਾਨ ਵਾਲਾ ਨਹੀਂ ਦਿਖਦਾ। ਕੀ ਕਹਿਣਾ ਇੱਕਾ ਦੁੱਕਾ ਸੀਟ ਦੇ ਉੱਤੇ ਕੋਈ ਬੱਚਾ ਇਸ ਤਰ੍ਹਾਂ ਦਾ ਹੋਵੇ ਲੀਡਰ ਕੁਆਲਿਟੀ ਵਾਲਾ, ਜਿਹੜਾ ਉਹ ਅਸਲੀ ਲੀਡਰ ਦੇ ਤੌਰ ਤੇ ਕੰਮ ਕਰ ਲੇ, ਅਦਰਵਾਈਜ਼ ਤੁਹਾਨੂੰ ਕੋਈ ਨਹੀਂ ਦਿਖੂਗਾ।
ਜੀ ਠੀਕ ਹੈ, ਸਮਾਂ ਕੱਢਿਆ, ਗੱਲਬਾਤ ਕੀਤੀ, ਸ਼ੁਕਰੀਆ। ਸੋ ਲੋਕਾਂ ਦਾ ਸਪੋਕਸਮੈਨ ਮੰਚ ਤੇ ਉਹ ਮੁੱਦੇ ਜ਼ਰੂਰ ਸਾਡੀ ਕੋਸ਼ਿਸ਼ ਰਹਿੰਦੀ ਹੈ ਲੈ ਕੇ ਆਈਏ ਜਿਨ੍ਹਾਂ ਦੇ ਵਿੱਚ ਤੁਹਾਡੀ ਸਿੱਧੇ ਤੌਰ ਤੇ ਦਿਲਚਸਪੀ ਤੇ ਭੂਮਿਕਾ ਰਹੇ, ਤਾਂ ਜੋ ਕਿ ਲੋਕਾਂ ਦਾ ਸਪੋਕਸਮੈਨ ਲੋਕਾਂ ਦਾ ਹੀ ਬਣ ਕੇ ਰਹੇ। ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ ਹੋਰ ਵਿਸ਼ੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ।
बाबा नानक के दर्शन पर एक नजर, ऊंचा दर है बाबा नानक दा। सिखी के प्रसार में योगदान देने के लिए एक बार जरूर आएं। एयर कंडीशन थिएटर में बैठकर चार ज्ञानवर्धक डॉक्यूमेंट्री फिल्मों से लेकर बाबा नानक की चार यात्राओं में शामिल होने तक, बाबा नानक के बारे में दुनिया के विभिन्न धर्मों के विद्वानों के विचारों से रूबरू करवाता हुआ अजायब घर। ननकाना बाजार से लेकर भाई लालो के बगीचे तक देखें क्या क्या है खास। पता: ऊंचा दर बाबे नानक दा, पपरौर, पंजाब। समय सुबह 10 बजे से शाम 5 बजे तक।
ਦਰਿਆਵਾਂ ਵਾਂਗੂ ਵਗ।
ਪਰ ਉਹ ਬੀਬੀਆਂ ਤਾਂ ਦੁਖੀ ਹੈ, ਉਹ ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
12-12 ਲੱਖ ਦੀ ਸ਼ਰਾਬ ਵੰਡੀ ਹੈ।
ਦਾ ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਸਾਡੇ ਦਰਸ਼ਨ ਨਹੀਂ ਪਾਈ ਕਿਸੇ।
ਕਹਿੰਦੇ ਇੱਥੇ ਬੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਡਾਕਟਰ ਨੂੰ ਵੀ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਸੀ। ਕਦੀ ਮੰਗੋ ਤਾਂ ਸਹੀ, ਇੱਥੇ ਕੋਈ ਫੈਕਟਰੀ ਆਏ।
ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜੀ। ਹੁਣ ਮੇਰੀ ਲਾਈਨਮੈਨ ਦਾ ਕੋਰਸ ਕਲੀਅਰ ਹੈ।
ਨਸ਼ਾ ਦਾ ਨਾ ਹਟਣਾ, ਨਾ ਕੋਈ ਹਟਾ ਸਕਦਾ।
ਉਹਨਾਂ ਦੀ ਟੁੱਟ ਗਈ ਹੈ, ਪਰ ਜਿਹੜਾ ਚੋਰ ਤਾਂ ਚੋਰ ਰਹਿੰਦਾ।
ਕਿੰਨਾ ਵਿਕਾਸ ਹੋਇਆ?
ਕਰ ਰਿਹਾ ਜੀ ਵੀ ਮੈਨੂੰ ਕੈਨੇਡਾ ਭੇਜੋ, ਕੈਨੇਡਾ ਭੇਜੋ।
ਜੇ ਸਾਡਾ ਜਵਾਕ ਹੀ ਨਾ ਬਚਿਆ ਕੰਮ ਕਰਕੇ ਕੀ ਕਰੂ?
ਹਿੰਮਤ ਅਣਖ ਦਲੇਰੀ, ਬਾਪੂ ਦੀ ਹੱਲਾ ਸ਼ੇਰੀ, ਸ਼ਰੀਰ ਸਤੀਰਾਂ ਵਰਗੇ, ਹਰ ਮੈਦਾਨ ਫਤਿਹ ਨੇ ਕਰਦੇ। ਜਿੱਤ ਦਾ ਜਨੂਨ ਆ, ਤੱਤਾ ਬੜਾ ਖੂਨ ਆ, ਜੋ ਰਗਾਂ ਵਿੱਚ ਵਗਦਾ, ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ, ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ।
ਮੈਂ ਉਹ ਬੋਲਾਂਗਾ ਸ਼ੁਰੂ ਕਰਨ ਵੇਲੇ ਜੋ ਗੁਰੂ ਨਾਨਕ ਨੇ ਇਰਾਕ ਵਿੱਚ ਕਿਹਾ ਸੀ। ਜਦ ਬਾਬਾ ਨਾਨਕ ਇਰਾਕ ਵਿੱਚ ਗਏ ਤਾਂ ਉਹਨਾਂ ਨੇ ਕਿਹਾ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ। ਸਾਰੀ ਦੁਨੀਆ ਦਾ ਗੁਰੂ ਇੱਕ ਹੈ ਤੇ ਉਹ ਸਤਿ ਸ੍ਰੀ ਅਕਾਲ ਹੈ।
ਕਿਸੇ ਮੱਛਰ ਜਾਂ ਮੱਖੀ ਨੂੰ ਮਾਰਨਾ ਬਹੁਤ ਆਸਾਨ ਹੈ, ਕਿਉਂਕਿ ਉਹਨਾਂ ਦੀ ਆਵਾਜ਼ ਨਹੀਂ ਹੁੰਦੀ।
ਔਖਾ ਸੀ ਪੈਂਡਾ ਜਦ ਮੁਸ਼ਕਿਲ ਸਨ ਹਾਲਾਤ, ਉਹਨਾਂ ਵੇਲਿਆਂ ਵਿੱਚ ਕਲਮ ਤੋਂ ਕੀਤੀ ਸੀ ਸ਼ੁਰੂਆਤ। ਪੰਨਿਆਂ ਤੇ ਉਕੇਰੀ ਸੀ ਪੰਜਾਬ ਦੀ ਸਿਆਹੀ। ਜਦ ਲੋੜ ਸੀ ਆਪਣਿਆਂ ਨੂੰ, ਉਦੋਂ ਬੁਲੰਦ ਕੀਤੀ ਸੀ ਆਪਣਿਆਂ ਦੀ ਆਵਾਜ਼। ਸਰਦਾਰ ਜੋਗਿੰਦਰ ਸਿੰਘ ਜੀ ਨੇ ਪੰਜਾਬ ਦੇ ਮਸਲਿਆਂ ਨੂੰ ਜਿਸ ਨਿਡਰਤਾ ਨਾਲ ਚੁੱਕਿਆ ਤੇ ਹਮੇਸ਼ਾ ਸੱਚ ਦਾ ਸਾਥ ਦਿੱਤਾ, ਉਹਨਾਂ ਦੀ ਇਸੇ ਸੋਚ ਨੂੰ ਸੱਚ ਕਰਦੇ ਰਹੇ ਹਾਂ, ਸੱਚ ਕਰਦੇ ਰਹਾਂਗੇ।
ਸਤਿ ਸ਼੍ਰੀ ਅਕਾਲ। ਮੈਂ ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ। ਮੇਰੀ ਸੋਚ ਤੇ ਪੰਜਾਬੀਆਂ ਦੇ ਸਾਥ ਨਾਲ ਜਿਸ Rozana Spokesman ਅਖਬਾਰ ਦੀ ਸ਼ੁਰੂਆਤ ਹੋਈ ਸੀ, ਉਹ ਅੱਜ ਟੀਵੀ ਚੈਨਲ ਬਣ ਕੇ ਤੁਹਾਡੀ ਆਵਾਜ਼ ਹੋਰ ਵੀ ਬੁਲੰਦ ਕਰੇਗਾ। ਤੁਹਾਡੇ ਸਾਥ ਦੀ ਉਮੀਦ ਕਰਦਾ ਹਾਂ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ।
Rozana Spokesman, ਸੱਚ ਸੁਣਾਈ ਸੀ ਸੱਚ ਕੀ ਬੇਲਾ।
बाबा नानक के दर्शन पर एक नजर, ऊंचा दर है बाबा नानक दा।